ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੀ ਮੈਂਹ ਆ ਗਈ ਵੀਰਿਓ। ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਚੜ੍ਹਦੀ ਕਲਾ, ਮਿਹਰ ਜੀ, ਸਤਿਗੁਰ ਦੀ ਕਿਰਪਾ ਜੀ।
ਵਧੀਆ ਵੀਰੇ, ਵਧੀਆ।
ਹੋਰ ਸੁਣਾਓ ਤੁਸੀਂ, ਸਭ ਠੀਕ ਠਾਕ?
ਹਾਂ, ਵਧੀਆ ਵੀਰੇ, ਵਧੀਆ।
ਚਲੋ ਵਧੀਆ। ਸਾਰੇ Kuljinder Dairy Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਣਾ।
ਨਾਮ ਮੇਰਾ ਬਿੱਲਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਫੋਨ ਨੰਬਰ ਵੀਰੇ?
ਨੰਬਰ 9501736536 ਨੰਬਰ ਹੈ ਜੀ। ਬਾਕੀ ਸੈਂਸਰੋਂ ਜਗਦੇਵ ਕਲਾਂ ਰੋਡ ਤੇ ਡੇਰਾ, ਨੇੜੇ ਗੁਰੂ ਕਾ ਬਾਗ ਹੈ, ਨੇੜੇ ਜਗਦੇਵ ਕਲਾਂ ਜੀ।
ਤਾਂ ਵੀਰੇ ਬਿਲਕੁਲ ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਜ਼ਿਲ੍ਹਾ ਅੰਮ੍ਰਿਤਸਰ ਆ ਗਿਆ ਨਾ ਜੀ?
ਜ਼ਿਲ੍ਹਾ ਅੰਮ੍ਰਿਤਸਰ ਆ ਗਿਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤਾਂ ਵੀਰੇ ਚੰਗੇ ਰਿਕਾਰਡ ਵਾਲੀਆਂ ਵੱਡੀਆਂ ਵੈੜਾਂ ਆ ਗਈਆਂ ਕੋਲੇ।
ਵੱਡੀਆਂ ਵੱਛੀਆਂ ਆ ਗਈਆਂ ਜੇ, ਤਿੰਨ ਵੱਛੀਆਂ ਆਪਣੇ ਕੋਲ ਹੈਗੀਆਂ ਸੀ ਛੇ, ਇੱਕ ਮੱਝ ਸੀ ਤੇ ਵੱਛੀਆਂ ਵਿਕ ਗਈਆਂ ਨੇ।
ਅੱਛਾ ਅੱਛਾ, ਠੀਕ ਹੈ ਜੀ।
ਆਪਣੇ ਕੋਲ ਚਾਰ ਆ ਗਈਆਂ ਜੇ ਵੱਛੀਆਂ ਤੇ ਦੋ ਵਿਕ ਗਈਆਂ ਨੇ।
ਬਿਲਕੁਲ।
ਹਾਂਜੀ।
ਤਾਂ ਬਾਕੀ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਹੁੰਦਾ, ਜੋ ਵਪਾਰੀ ਵੀਰ ਹੀ ਖਰੀਦ ਕਰ ਲੈਂਦੇ ਆ ਵੀਰੇ ਕੋਲੇ। ਤਾਂ
ਬਾਕੀ ਹਰ ਇੱਕ ਵੀਡੀਓ 'ਚ ਸੋਹਣੇ ਡੰਗਰ ਪਾਈਦੇ ਆ।
ਬਿਲਕੁਲ
ਹੁਣ 25 ਤਰੀਕ ਨੂੰ ਵੀਡੀਓ ਪਈ, ਉਹਦੇ ਵਿੱਚ ਵੀ ਐ ਸਾਰੇ ਡੰਗਰ ਹੀ ਓਕੇ ਆ, ਵਧੀਆ।
ਟੌਪ ਕਲਾਸ ਹੀ ਪੂਰੀਆਂ ਹਨਾ ਵੈੜਾਂ ਜੀ।
ਹਾਂਜੀ ਹਾਂਜੀ, ਵਧੀਆ ਰਹੇ। ਤੇ ਬਾਅਦ ਵਿੱਚ ਵੀ ਮਾਲ ਇਕੱਠਾ ਹੋਇਆ ਸੀ, ਉਸ ਦਿਨ ਤੁਹਾਡੇ ਨਾਲ ਗੱਲਬਾਤ ਨਹੀਂ ਹੋਈ, ਜਿੱਦਾਂ ਤੁਹਾਨੂੰ ਫੋਨ ਕਰਦੇ ਤੁਸੀਂ ਚੱਕਿਆ ਨਹੀਂ ਤੇ ਬਿਜੀ ਹੋ ਗਏ ਉਸ ਦਿਨ ਵੀਡੀਓ
ਬਿਲਕੁਲ। ਹਾਂਜੀ ਜੀ, ਬਿਲਕੁਲ।
ਸਾਡੀ ਵੀਡੀਓ
ਪਾਉਣ।
ਤਾਂ
ਇਸ ਕਰਕੇ ਲੇਟ ਹੋ ਜਾਂਦੀ ਆ, ਅਸੀਂ ਵੀਡੀਓ ਜੋਗੀਆਂ ਇਕੱਠੀਆਂ ਕਰਦੇ ਆ, ਆਉਂਦਿਆਂ
ਹਾਂਜੀ,
ਮੁੜ ਕੇ ਮਾਲ ਫੇਰ ਵਿਕ ਜਾਂਦਾ, ਕੋਈ ਕਾਰੋਬਾਰੀ ਵੀ ਪਾ ਲੈਂਦਾ ਵੀਰ ਭਰਾ ਦਾ, ਇਹਦਾ ਮਾਣ ਕਰੀਦਾ ਵੀ ਚਲੋ ਵੇਖਣੀ ਆ, ਰੇਟ ਜਾਇਜ਼ ਹੀ ਹੁੰਦੇ ਆਪਣੇ।
ਦਾ ਕਿਤੇ ਸੌਦੇ ਹੋ ਜਾਂਦੇ, ਫੇਰ ਵਿਕ ਜਾਂਦੀਆਂ। ਰੇਟ ਜਾਇਜ਼ ਹੁੰਦਾ ਨਾ, ਇਸ ਕਰਕੇ ਸਾਰੇ ਜਣੇ
ਬਿਲਕੁਲ ਰੇਟ ਜਾਇਜ਼ ਹੁੰਦਾ ਜੀ।
ਹਾਂਜੀ ਹਾਂਜੀ
ਤਾਂ ਵੀਰੇ ਕਰੀਏ ਸ਼ੁਰੂ ਇਹਨਾਂ ਬਾਰੇ ਹਨਾ?
ਹਾਂਜੀ
ਤਾਂ ਇਹ ਮੈਂਹ ਤੋਂ ਕਰ ਲਈਏ ਸ਼ੁਰੂ ਹਨਾ?
ਹਾਂਜੀ। ਮੈਂ ਤੀਜਾ ਸੂਆ ਜੇ ਮੈਂ ਜੀ।
ਤੀਜਾ ਸੂਆ ਸੂਈ ਆ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਗੱਭਣ ਗੱਭਣ ਹੈ, ਗੱਭਣ ਗੱਭਣ ਮੈਂ ਵੱਡੀ ਮੈਂ ਜੇ, ਵਲੈਤਣ ਗਾਂ ਵਾਂਗੂ ਬਣੀ ਜੇ।
ਸੂਈ ਆ। ਇਹ ਗੱਭਣ ਆ ਜੀ? ਠੀਕ ਆ ਜੀ। ਵੇਖੋ ਵੀਰੇ, ਲੇਵਾ ਲੂਵਾ ਚੈੱਕ ਕਰ ਲਓ। ਕਿਆ ਬਾਤ ਹੈ ਜੀ, ਲੇਵਾ ਲੂਵਾ ਬਹੁਤ ਸ਼ਾਨਦਾਰ ਆ, ਪਤਲੇ ਚੰਮ ਦੀ ਆ ਗਈ ਵੀਰਿਓ। ਤਾਂ ਵੱਡੀ ਮੈਂਹ, ਭਾਰੇ ਪੱਲੇ ਜਾਂ ਖੁੱਲੇ ਲੇਵੇ ਦੀ ਮਾਲਕਾ।
16-17 ਲੀਟਰ ਆਰਾਮ ਨਾਲ ਗਰੰਟੀਦਾਰ।
ਬਿਲਕੁਲ। ਮੈਂ ਤਾਂ ਲੇਵਾ ਤਾਂ ਐਵੇਂ ਦੱਸੀ ਜਾਂਦਾ ਵੀਰੇ ਕਿ ਸੂਗੇ ਹਟੀ ਹੁੰਦੀ ਆ, ਹਜੇ ਵੀ ਫਿਰ ਦਿਨ ਲੈ ਜੂ,
ਉਹ ਅਜੇ ਲੈ ਜਾਣੇ ਕੋਈ ਇਹਨੇ 4-5 ਦਿਨ, 4 ਦਿਨ ਲੈ ਜਾਣੇ।
4-5 ਦਿਨ ਹਜੇ ਵੀ ਲੈ ਜੂ। ਤਾਂ ਵੇਖੋ ਵੀਰੇ, ਭਾਰੇ ਪੱਲੇ 'ਚ ਆ ਗਈ, ਪਤਲਾ ਚੰਮ ਆ ਗਿਆ ਤੇ ਐਨ ਲੇਵੇ ਲੂਵੇ ਦੀਆਂ ਸਫਾਈਆਂ ਚੈੱਕ ਕਰ ਲਓ। ਕਮਾਲ ਵੀਰ ਜੀ, ਲੈ ਜੀ, ਬਹੁਤ ਚੰਗੀ ਮੈਂਹ ਆ ਗਈ ਵੀਰਿਓ। ਥਣ ਵੀ ਵਿੱਥ ਵਿੱਥ ਤੇ ਆ ਗਿਆ ਤੇ ਕਿੰਨਾ ਲੇਵਾ ਗਾਂਹ ਨੂੰ ਓਨਾ ਪਛਾਣ ਨੂੰ ਵੀਰਿਓ।
ਇੱਥੇ ਅਸੀਂ ਮੈਂ ਕਹਿਣ ਡਿਆ, ਇੱਥੇ ਕਈਆਂ ਨੇ ਨਾ ਦੂਜੇ ਸੂਏ ਝੋਟੀ ਆ ਜੇ।
ਬਿਲਕੁਲ। ਵੇਖੋ ਵੀਰੇ ਸਫਾਈਆਂ।
ਅੰਦਰ ਤੁਰਦੀ ਆ। ਚੱਲ ਖੋਲਾਂਗੇ ਸਾਰਾ ਤੇ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਜੀ?
ਵੀਰ ਜੀ ਮੁੱਲ ਵੱਡੀ ਮੈਂਹ ਆ, ਤੀਜਾ ਸੂਆ ਜੇ।
ਹਾਂਜੀ, ਬਿਲਕੁਲ
ਬਾਕੀ ਏਡੀ ਏਡੀਆਂ ਮਈਆਂ ਦੇ ਲੋਕ ਮੱਬੀ ਆਖੀ ਜਾਂਦੇ ਆ, 1.70 80 ਵੀ ਮੰਗੀ ਜਾਂਦੇ, 2 ਲੱਖ ਵੀ ਕਈ ਮੰਗੀ ਜਾਂਦੇ।
ਬਿਲਕੁਲ ਬਿਲਕੁਲ।
ਬਾਕੀ 16-17 ਲੀਟਰ ਵਾਲੀ ਵੱਡੀ ਮੈਂਹ ਆ, ਗਰੰਟੀਦਾਰ ਮੈਂ ਦੁੱਧ ਹਾਂ, ਚੰਗੇ ਰਿਕਾਰਡ ਵਾਲੀ ਆ।
ਵੱਡੀ ਮੈਂਹ ਜੀ, ਚੰਗੇ ਰਿਕਾਰਡ ਵਾਲੀ ਆ। ਤਾਂ ਵੇਖੋ ਵੀਰੋ, ਲੇਵਾ ਚੈੱਕ ਕਰ ਲਿਓ।
ਬਾਕੀ ਜਿੰਨਾ ਕੋਲ ਲਈ ਉਹ ਤੇ ਆਂਦੇ ਸੀ ਵੀ 18 ਲੀਟਰ ਹੀ ਥੱਲੋਂ ਮੈਂ ਥੱਲੇ ਚੋਇਆ, ਅਸੀਂ ਕੋ ਕਿਲੋ 2 ਕਿਲੋ ਘੱਟ ਹੀ ਦੱਸ ਕੇ ਦਵਾਂਗੇ ਜੀ।
ਬਿਲਕੁਲ, ਨਾਲੇ ਦੱਸੀ ਜਾਂਦੀ ਹੈ ਵੀਰੇ ਐ।
ਤੇ ਅਗਲੇ ਕੋ ਵੱਧ ਨਿਕਲੂਗਾ ਤੇ ਸਿਫਤ ਹੀ ਕਰੂਗਾ ਵੀ ਹਾਂ ਵੱਧ ਨਿਕਲਿਆ।
ਬਿਲਕੁਲ ਐ ਫੁੱਟ ਫੁੱਟ ਪਛਾਣ ਹੋਈ ਆ, ਤਾਂ ਬਹੁਤ ਚੰਗੀ ਆ।
ਹਾਂਜੀ ਹਾਂਜੀ। ਬਾਕੀ ਅਜੇ ਬਣਨੀ ਆ, ਅਜੇ ਦਿਨ ਚਾਰ ਲੈ ਜਾਣੇ ਇਹਨੇ ਮੈਂ ਨੇ।
ਅਜੇ ਦਿਨ ਲੈ ਜਾਓ 4-5 ਦਿਨ।
ਤਾਂ ਵੀਰੇ ਕਿੰਨੇ ਦੀ ਹੁਣ?
ਤੇ ਦੇ ਦਈਏ ਵੀਰੇ 1.5 ਲੱਖ ਦੀ।
ਹਾਂ ਨਾ ਡੇਢ ਦੀ ਕਰ ਦਈਏ ਵਿੱਚੋਂ ਛੋਟ ਛੱਪਾ?
ਹਾਂਜੀ। ਕਿੰਨਾ ਕਰੀਏ ਤੁਸੀਂ ਦੱਸ ਦਿਓ।
ਨਹੀਂ, ਆਪ ਹੀ ਕਰ ਦਿਓ। ਮੈਂ ਦਾ ਕਿਵੇਂ ਲੇਵਾ ਦੱਸੀ ਜਾਂਦਾ, ਮੈਂ ਦਾ ਭਾਵੇਂ 1.85 ਮੰਗ ਲਓ। ਸਿੱਧੀ ਗੱਲ ਆ ਵੀਰੇ, ਇਹ ਛਡਾਈ ਦਾ ਵਾ, ਕਈ ਵੀਰਾਂ ਕੋ ਵੱਧ ਲੱਗੇ ਤੇ ਛਡਾਈ ਦਾ ਤੁਹਾਡਾ ਰੇਟ ਜਾਇਜ਼ ਹੁੰਦਾ।
ਇੱਕ ਵੀ ਹਾਂ ਨਾ ਹੀ ਸਾਡੀ ਤੇ ਹਾਂ ਨਾ ਹੀ, ਜੇ ਉਹ ਅਸੀਂ ਚੱਲ ਮੁੱਲ ਨਹੀਂ ਕਰਦੇ।
ਬਿਲਕੁਲ।
ਇੱਕ ਵੀਹ ਦੀ ਦੇ ਦਿਆਂਗੇ।
ਕੀ ਬਾਤ ਹੈ ਜੀ। ਉਹ ਚੋਂ ਵੀ ਛੋਟ ਛੱਪਾ ਵੀਰੇ
ਹਾਂਜੀ ਹਾਂਜੀ, ਕਰ ਦਿਆਂਗੇ, ਹੋਰ ਦੱਸੋ।
ਹੋ ਜਾਊ, 1.15 ਹੀ ਦੇ ਦਾਂਗੇ ਵੀਰ।
1.15 ਦੀ, ਦੋ ਛੱਡ ਦਿਓ, 1.13 ਦੀ।
ਹਾਂਜੀ ਹਾਂਜੀ,
ਹਾਂ ਹਨਾ ਜੀ।
13 ਦੀ ਦੇ ਦਾਂਗੇ, ਦੱਸੋ।
ਬਾਕੀ ਕੋਈ ਫੋਨ ਲਾ ਲੇ ਤਾਂ ਫੋਨ ਵੀਰੇ ਜ਼ਰੂਰ ਲਾ ਲਿਓ, ਚੰਗੀ ਮੈਂ ਆ।
ਬਾਕੀ ਹਾਂ ਨਾ ਹੀ ਆ, ਬਸ ਮੁੱਲ ਕਰਾਉਣ ਨੂੰ ਭਾਵੇਂ 1.5 ਕਰਾ ਲੇ ਕੋਈ, 1.70 ਕਰਾ ਲੇ, ਜਿੱਦਾਂ ਵੀ
ਹਾਂ ਨਾ ਹੀ ਆ। ਬਿਲਕੁਲ
ਜਿੱਡਾ ਲੇਵਾ ਇਹਦਾ
ਮੁੱਲ ਕਰਾ ਲੇ।
ਠੀਕ ਹੈ ਜੀ।
ਕਹਿਣ ਨੂੰ ਤੇ 20 ਕਿਲੋ, 20 ਕਿਲੋ ਵੀ ਕਹਿ ਸਕੀਦਾ।
ਇਹ ਹਾਂ ਨਾ ਹੀ ਆ ਬਸ ਵੀ ਛੋਟ ਛਾੜ ਮੈਂ ਵੀ ਭਾਵੇਂ ਐਰਕਾਂ ਜਿੱਦਾਂ ਤੀਜੇ ਸੂਏ ਸੂਣਾ ਮੈਂ ਨੇ ਅੱਬੀ ਝੋਟੀ ਨੇ।
ਹਾਂਜੀ,
ਬਾਕੀ ਇਹ ਆਪਣੀ ਸੇਵਾ ਤੋਂ ਦੁੱਧ 19-20 ਲੀਟਰ ਵੀ ਪਾ ਦੂਗੀ।
ਪਾ ਦੂਗੀ ਬਿਲਕੁਲ ਵੀਰੇ।
ਬਾਕੀ ਜਿਹਦੇ ਕੋਲ ਲਈ ਉਹ ਤੇ ਉਹਨੇ ਆਖਿਆ ਵੀ 18 ਲੀਟਰ ਮੈਂ ਚੋਇਆ ਆਇਆ ਕੰਡੇ ਵਾਲਾ ਦੁੱਧ।
ਚੋਇਆ, ਠੀਕ ਹੈ ਜੀ।
ਅਸੀਂ ਕਿਲੋ 2 ਕਿਲੋ ਘੱਟ ਹੀ ਦੱਸਦੇ ਵੀ ਅਗਲਾ ਸਿਫਤੀ ਕਰੇ ਵੀ ਹਾਂ ਵੱਧ ਵੱਧ ਦੁੱਧ ਦਿੱਤਾ ਉਹਨਾਂ।
ਦੱਸ ਦੇ ਬਿਲਕੁਲ। ਨਾਲੇ ਵੀਰੇ ਦੁੱਧ ਦੀ ਕੋਈ ਗਰੰਟੀ ਨਹੀਂ, ਕਿਉਂਕਿ ਦੁੱਧ ਹਰ ਇੱਕ ਵੀਰ ਦੇ ਪਾਏ ਦਾ ਹਨਾ
ਬਾਕੀ
ਸੇਵਾ ਦਾ ਦੁੱਧ ਹੁੰਦਾ।
ਜੀ। ਹੁਣ ਆਪਣਾ ਆਪ ਤਾਂ ਇਹ ਵਿਖਾਲੀ ਚੱਲੀ ਆ ਤੇ ਕਦੋਂ ਇਹਨੇ ਸੂਣਾ ਜੇ ਬਾਨਾ ਹਨਾ, ਦੁੱਧ ਗਾੜੀ ਵੀਰਾਂ ਦੇ ਪਾਏ ਦਾ।
ਪਿਓਰ। ਹਾਂਜੀ ਹਾਂਜੀ, ਬਾਕੀ ਪਤਲੀ ਚਮੜੀ ਦੀ ਦੁੱਧ ਵਾਲੀ ਮੈਂ ਆ, ਪਿਓਰ ਮੋਹਰਾ ਚ ਆ ਗਈ ਜੀ।
ਬਾਕੀ ਦੁੱਧ ਵਾਲੀ ਹੈ ਜੀ ਬਿਲਕੁਲ। 1.13 ਦੀ, ਠੀਕ ਆ ਜੀ।
ਇੱਕ 13 ਦੀ।
ਦੂਜੇ ਨੰਬਰ ਤੇ ਵੀਰ ਜੀ ਵੈੜ ਆ ਗਈ ਝੁੰਗੀ।
ਚੁੰਗੀ ਵੱਛੀ ਆ ਗਈ ਜੀ, ਦੂਜਾ ਸੂਆ ਜੀ।
ਹਾਂਜੀ,
ਇਹਦੇ ਕੋਲ 25-26 ਲੀਟਰ ਤਿਆਰ ਹੋਊਗਾ। ਅੱਜ ਚੌਥੇ ਦਿਨ ਦੀ, ਚੌਥੇ ਪੰਜਵੇਂ ਦਿਨ ਦੀ ਅੱਜ ਸੂਈ ਜੇ, ਮਗਰ ਵੱਛੀ ਜੇ ਜਰਸੀ ਆ ਗਈ ਜੀ।
ਅੱਛਾ ਜੀ। ਜਰਸੀ ਵੈੜ ਆ ਵੀਰੇ, ਪੰਜਾਬ ਵਾਲੀ ਝੁੰਗੀ ਵੈੜ, ਜਰਸੀ ਪੰਜਾਬ ਵਾਲੀ ਆ।
ਜਰਸੀ ਮਗਰ ਵੱਛੀ ਆ ਗਈ।
ਲੰਮੀ ਬੇਲ ਆ ਗਈ, ਮਗਰ ਵੱਛੀ ਪਾ ਲਈ ਆ ਜੀ। ਵੱਛੀ ਵੀ ਜਰਸੀ ਆ ਗਈ ਹਨਾ ਜੀ।
ਮਗਰ ਫੇਰ ਹਾਂਜੀ ਮਗਰ ਜਰਸੀ ਆ।
ਤਾਂ ਵੇਖੋ ਵੀਰੇ ਲੇਵਾ ਚੈੱਕ ਕਰੋ, ਕੀ ਕਹਿਣੇ ਆ, ਐ ਡਰਾਮੀ ਬੰਨਿਆ ਦੁੱਧ ਵਾਲਾ। ਹੌਲੀ ਹੌਲੀ ਜਾਂਦੇ ਵੀਰੇ। ਤਾਂ ਵੇਖੋ ਵੀਰੇ ਪੂਰੇ ਥੱਬੇ ਥੁੱਬੇ ਪੰਡਾ ਪੁੰਡਾ ਪਾਈਆਂ ਵੈੜ ਨੇ। ਇੱਕ ਵਾਰੀ ਲਾਗੇ ਤੋਂ ਚੈੱਕ ਕਰੋ ਲੇਵਾ ਵੀਰੇ, ਖਿਲਾਰੀ ਹੌਸਲਾ ਹਨਾ, ਥੋੜਾ ਬੱਚੇ ਦਾ ਖਿੱਚ ਕਰਦੀ ਆ। ਵੇਖੋ ਵੀਰੇ ਲੇਵਾ, ਕਿਆ ਬਾਤ ਹੈ ਜੀ। ਜਾਂਦੇ ਵੀਰ ਜੀ, ਸਿਰਾ ਵੈੜ ਆ ਵੀਰੇ, ਟੌਪ ਕਲਾਸ ਜਰਸੀ ਪੰਜਾਬ ਵਾਲੀ, ਲੰਮੀ ਬੇਲ ਆ, ਝੁੰਗੀ ਵੈੜ ਵੀਰੇ। ਬੱਚਾ ਵੀ ਮਗਰ ਵੱਛੀ ਪਾਲੀ ਆ ਵੈੜ ਨੇ। ਜਾਣ ਦਿਓ ਜੀ, ਜਾਣ ਦਿਓ ਵੀਰ ਜੀ। ਐ ਪਿੱਠ ਪੁੱਠ ਮਈਆਂ ਵਾਂਗੂ ਲੱਗੀ ਵੀਰੇ, ਚੈੱਕ ਕਰੋ। ਕਿਆ ਬਾਤ ਹੈ ਜੀ, ਸਿਰਾ ਵੈੜ ਆ।
ਬਾਕੀ ਵੀਰੇ ਚੱਲਾਂ ਉਪਰੇ ਕਰਕੇ ਜਾਂ ਕਿੱਦਾਂ ਵੀ, ਇਹ ਨਾ ਕੋਈ ਆਖੇ ਵੀ ਜਾਂ ਕਿੱਦਾਂ ਭਾਈ ਦੀ ਆ ਜਾਂ ਕਿੱਦਾਂ ਵੀ ਆ, ਹੈ ਠੰਡੀ ਸੀਲ ਲੱਗ, ਕੋਈ ਰੱਸੀ ਨਹੀਂ ਪਾਉਣੀ।
ਅੱਛਾ ਜੀ,
ਭਾਵੇਂ ਦੋ ਬੰਨੀ ਏਦਾਂ ਹੀ ਬਹਿ ਕੇ ਚੋਲੋ ਇਹਨੂੰ, ਕੋਈ ਬੰਗੇ ਦੀ ਲੋੜ ਨਹੀਂ, ਏਦਾਂ ਹੀ ਬਹਿ ਕੇ ਭਾਵੇਂ ਚੋ, ਦੋ ਬੰਨੀ ਭਾਵੇਂ ਬਹਿ ਜਾਓ,
ਅੱਛਾ, ਕੋਈ ਵੰਗੇ ਦੀ ਲੋੜ ਨਹੀਂ। ਠੀਕ ਹੈ ਜੀ, ਠੀਕ ਹੈ।
ਠੰਡੀ ਆ ਪੂਰੀ ਕੋਈ।
ਏਦਾਂ ਹੀ ਹੈ ਠੰਡੀ ਸੀਲ ਲੱਗ, ਕੋਈ ਰੱਸੀ ਨਹੀਂ ਪਾਉਣੀ, ਏਦਾਂ ਹੀ ਦੋ ਬੰਨੀ ਬਹਿ ਕੇ ਚੋ।
ਬਹੁਤ ਚੰਗੀ ਵੈੜ ਆ।
ਐ ਟਾਈਮ ਕੋਈ 25-26 ਲੀਟਰ ਤਿਆਰ ਹੋਊਗਾ ਜੇ ਚੌਥੇ ਪੰਜਵੇਂ ਦਿਨ ਦੀ ਸੂਈ ਜੇ, ਦੁੱਧ 30 ਲੀਟਰ ਹੀ ਪਾ ਦੇਗੀ ਆਰਾਮ ਨਾਲ।
25 ਹਾਂ ਦੱਸੀ ਜਾਂਦੀ, ਲੇਵਾ ਦੱਸੀ ਜਾਂਦਾ।
ਵੱਡੀ ਵੱਛੀ ਹੈ,
ਤਾਂ ਵੇਖੋ ਵੀਰੇ ਬੱਚਾ ਵੀ ਇਹਨੇ ਚੰਗੇ ਸੀਮਨ ਦਾ ਪਾ ਲਿਆ, ਵੱਛੀ ਜਰਸੀ ਆ ਗਈ ਹੈ ਨਾ ਜੀ।
ਮਗਰ ਵੀ ਵੱਛੀ ਪਿਓਰ ਜਰਸੀ ਆ ਗਈ ਜੀ।
ਬਿਲਕੁਲ, ਬਹੁਤ ਟੌਪ ਕਲਾਸ ਵੈੜ ਆ।
ਹਾਂਜੀ ਹਾਂਜੀ, ਬਾਕੀ ਹੈ ਠੰਡੀ ਸੀਲ ਲੱਗ, ਜਿੱਦਾਂ ਮਰਜ਼ੀ ਬਹੁਤ ਦੋ ਬੰਨੇ ਭਾਵੇਂ ਬਹਿ ਕੇ ਚੋ ਇਹਨੂੰ।
ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਗੱਲ ਕਰੀਏ ਵੀਰ ਜੀ ਇਹਦੇ ਥਣ ਲੇਵੇ ਦੀ, ਥਣ ਚੈੱਕ ਕਰੋ, ਵਿਥ ਵਿਥ ਤੇ ਥਣ ਆ ਗਿਆ, ਨੋਕ ਵਾਲਾ ਥਣ ਆ ਗਿਆ। ਕਿਆ ਬਾਤ ਹੈ ਜੀ।
ਚੋਣ ਬੜੀ ਹੈ ਜੀ, ਮੋਟੀ ਧਾਰ ਐ ਉਂਗਲ ਵਾਂਗੂ।
ਵੇਖੋ ਵੀਰੇ ਫੇਸ ਕੁਆਲਿਟੀ, ਐ ਮੋਟੀ ਅੱਖ ਆ ਗਈ ਆ, ਪਿਓਰ ਜਰਸੀ ਆ ਜੀ, ਪੰਜਾਬ ਵਾਲੀ ਝੁੰਗੀ ਵੈੜ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਜੀ?
ਵੀਰੇ ਮੁੱਲ ਜੇ ਜਿੱਦਾਂ ਝੁੰਗੇ ਸਿੰਗ ਨਾ ਹੋਣ ਫਿਰ ਤੇ ਅਸੀਂ ਆਖੀਏ ਵੀ 1.5 ਲੱਖ ਦੀ ਹੈ ਵੱਛੀ ਜੀ।
ਹਾਂਜੀ, ਬਿਲਕੁਲ ਬਿਲਕੁਲ,
ਬਾਕੀ ਦੁੱਧ ਇਹਨੇ 30-32 ਲੀਟਰ ਆਰਾਮ ਨਾਲ ਪਾ ਦੇਣਾ ਇਹਨੇ ਕਰ ਦੂਗੀ।
30-32 ਬਿਲਕੁਲ ਬਿਲਕੁਲ,
ਤੇ ਬਾਕੀ ਹੁਣ ਝੁੰਗੀ ਹੈ, ਬਾਕੀ ਝੁੰਗੀ ਹੁੰਦੀ ਕਰਮਾਂ ਵਾਲੀ ਹੈ ਵੱਛੀ, ਹਰ ਇੱਕ ਨੂੰ ਪਤਾ ਹੁੰਦਾ ਵੀ ਝੁੰਗਾ ਡੰਗ ਹੁੰਦਾ ਹੀ ਕਰਮਾਂ ਵਾਲਾ ਹੈ।
ਕਰਮਾਂ ਵਾਲੀ ਆ। ਬਿਲਕੁਲ ਜੀ,
ਤੇ ਬਾਕੀ ਚੰਗੀ ਵੱਛੀ ਹੈ, ਕਰਮਾਂ ਵਾਲੀ ਵੱਛੀ ਹੈ।
ਹਾਂਜੀ
ਬਾਕੀ ਅਸੀਂ ਉਸ ਨਾਲ ਹਾਂ ਨਾ ਹੀ ਹੁੰਦੀ ਹੈ, ਮੁੱਲ ਭਾਵੇਂ ਕਰਨ ਨੂੰ ਇੱਕ 15 ਕਰ ਲਏ, 20 ਕਰ ਲਏ, ਤੇ ਲੱਖ ਦੀ ਦੇ ਦਈਏ ਸ਼ਾਹ ਜੀ,
ਬਿਲਕੁਲ ਠੀਕ ਹੈ। ਕਰ ਦਿਓ ਵਿੱਚੋਂ ਛੋਟ ਛੱਪਾ ਜੀ।
95,000 ਦੀ ਦੇ ਦਿਆਂਗੇ,
ਹਾਂ ਵੀਰੇ,
92 ਦੀ ਦੇ ਦਾਂਗੇ।
ਪੂਰੇ 90 ਦੀ ਵੀਰੇ,
90 ਦੀ ਦੇ ਦਾਂ, ਹੋਰ 1000 ਛੱਡ ਦਿਆਂਗੇ ਹਰ
ਦੋ ਛੱਡੋ, 88 ਦੀ ਵੀਰੇ, ਹਨਾ?
88,000 ਦੀ।
88,000 ਦੀ ਦੇ ਦਾਂਗੇ।
88,000 ਦੀ ਵੀਰੇ, ਤਾਂ 25 ਤੋਂ 26 ਲੀਟਰ ਆ ਗਿਆ ਤਿਆਰ।
ਇਹਦੇ ਕੋਲ ਤਿਆਰ ਜੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਹੋਊਗਾ, ਪਸਮਾ ਇੱਕ ਪਾਉਂਦੀ ਜੇ, ਮੋਗੇ ਵਾਂਗੂ ਚੋਣ ਜੇ, ਚਵਾਈ ਬਹੁਤ ਹੈ।
ਕਿਆ ਬਾਤ ਹੈ ਜੀ, ਸਿਰਾ ਵੈੜ ਆ ਜੀ,
ਚਵਾਈ ਦੀ ਗਰੰਟੀ ਹੋਊਗੀ ਪੂਰੀ।
ਹਾਂਜੀ, ਭਾਵੇਂ ਦੋ ਬੰਨੀ ਬਹਿ ਕੇ ਚੋਵੇ।
ਲੇਵਾ ਦੱਸੀ ਜਾਂਦਾ ਜੀ। ਠੀਕ ਹੈ ਜੀ, ਤਾਂ ਹਾਂ ਨਾ 88 ਦੀ।
ਹਾਂਜੀ ਹਾਂਜੀ, ਹਾਂ ਨਾ 88।
ਠੀਕ ਹੈ ਜੀ। ਅਗਲੇ ਬੰਨੇ ਆ ਗਈ ਲਾਲ ਡੱਬੀ, ਐਰ ਸ਼ਹਿਰ ਆ ਗਈ।
ਇਹ ਐਰ ਸ਼ਹਿਰ ਆ ਗਈ ਜੀ, ਅਜੇ ਮੈਲਾ ਡਈ ਜੇ ਮਾਰਨ, ਤਾਜੀ ਸੂਈ, ਉਦਾਂ ਵੀ ਮੈਲਾ ਆਵੇ ਲੱਗਾ ਜੇ।
ਵੇਖੋ ਵੀਰੋ, ਕੁਆਲਿਟੀ ਚੈੱਕ ਕਰੋ ਵੈੜ ਦੀ, ਕਿਆ ਬਾਤ ਹੈ।
ਹਾਂਜੀ ਹਾਂਜੀ, ਨੋਕ ਵਾਲਾ ਥਣ ਲੱਗਾ ਜੇ, ਇਹਦੇ ਮਗਰ ਬੱਚਾ ਜੀ।
ਗੁਲਾਬੀ ਥਣ ਆ ਗਿਆ, ਲੇਵੇ ਵੀ ਖੁੱਲੇ। ਬੱਚਾ ਵੀ ਪਾਏ ਨੇ, ਬੱਚਾ ਆ ਗਿਆ।
ਹਾਂਜੀ,
ਠੀਕ ਹੈ ਜੀ। ਵੇਖੋ ਵੀਰੇ, ਵੈੜ ਚੈੱਕ ਕਰੋ,
ਬਾਕੀ ਪਲੀ ਜੁਲੀ ਚੰਗੀ ਹੈ, ਥਣ ਭਾਂਡੇ ਦੀ ਸਾਫ ਸੁਥਰੀ।
ਥਣ ਲੇਵੇ ਖੁੱਲੇ ਦੀ ਮਾਲਕਾ, ਉੱਪਰੋਂ ਵੀ ਐਨ ਸਿੱਧੀ ਸਾਦੀ ਗਾਡਰ ਵਾਂਗੂ ਵੀਰੋ, ਚੈੱਕ ਕਰ ਲਓ। ਤੇ ਲੇਵਾ ਵੀ ਖੁੱਲਾ, ਥੋੜਾ ਪਸ਼ੂ ਕਾਲਾ ਪੈ ਜਾਂਦਾ ਕਿਸੇ ਵੇਲੇ। ਲੈ ਆਓ, ਲੈ ਆਓ ਜੀ, ਲੈ ਆਓ।
ਇਹ ਥੋੜਾ
ਧਿਆਨ ਵੇਖੋ ਵੀਰੋ, ਕਿਆ ਬਾਤ ਹੈ, ਬਹੁਤ ਚੰਗੀ ਵੈੜ ਆ ਵੀਰੋ। ਵੇਖੋ ਲੇਵਾ, ਕੀ ਕਹਿਣੇ ਲੇਵੇ ਦੇ, ਗੁਲਾਬੀ ਥਣ, ਸੋਹਣਾ ਲੇਵਾ ਲੱਗਿਆ।
ਨਹੀਂ ਹੁੰਦਾ ਨਹੀਂ।
ਤੁਹਾਨੂੰ ਪਤਾ ਵੀਰ ਜੀ, ਓਪਰੇ ਥਾਂ ਆਣ ਕੇ ਹਰ ਕੋਈ ਡੰਗਰ ਡਰਦਾ, ਜਿੰਨਾ ਘਰੋਂ ਚੁੱਕੇ ਨੇ ਨਾ ਨਾ ਕੱਢੇ ਹੋਣ, ਓਪਰੇ ਥਾਂ ਆਣ ਕੇ ਹਰ ਕੋਈ ਡਰਦੇ ਜਿੱਦਾਂ ਬੱਬੀ ਇਕੱਲੇ ਰਹੇ ਹੋਣ।
ਕਿੰਨਾ ਦੁੱਧ ਵੀਰ ਜੀ ਦੱਸਿਆ ਇਹਦਾ ਜੀ? ਬਿਲਕੁਲ,
ਬਾਕੀ ਵੀਰੇ ਬੱਬੀ
ਅੱਛਾ ਅੱਛਾ ਜੀ, ਠੀਕ ਹੈ ਜੀ। ਉਹ ਦੂਸਰਾ ਬੱਚਾ ਚੁੰਗੀ ਜਾਂਦਾ, ਇਹਨੂੰ ਐਨੂੰ ਕਰ ਲਿਓ।
ਪਰਾਂ ਨੂੰ ਕਰੋ।
ਠੀਕ ਹੈ ਜੀ,
ਤੇ ਬਾਕੀ ਹੈ ਠੰਡੀ ਸੀਲ ਲੱਗ, ਕੋਈ ਰੱਸੀ ਨਹੀਂ ਪਾਉਣੀ ਇਹਨੂੰ ਵੀ, ਉਦਾਂ ਹੀ ਬਹਿ ਕੇ ਚੋਣੀ ਹੈ, ਕੋਈ ਐਂ ਚੋਣ ਚਾਣ ਓਕੇ ਹੋਊਗੀ ਮੋਗੇ ਵਾਂਗੂ।
ਹਾਂਜੀ। ਕਿੰਨਾ ਦੁੱਧ ਹੋਣਾ ਜੀ?
ਤੇ ਇਹਦੇ ਕੋਲ ਹੈਗਾ ਜੀ 18-19 ਲੀਟਰ ਐ ਟਾਈਮ ਜੇ, ਅਜੇ ਮੈਲਾ ਡਈ ਮਾਰਨ, ਦੁੱਧ 22 ਲੀਟਰ ਆਰਾਮ ਨਾਲ ਕਰ ਦੂ ਮੀਆਂ ਤੋਂ ਬਾਹਰ ਨੂੰ।
18 ਤੋਂ 19। ਬਿਲਕੁਲ। ਆ ਮੈਲਾ ਮਾਰੀ ਜਾਂਦੀ ਹੈ ਨਾ।
ਹਾਂਜੀ ਹਾਂਜੀ, ਤੇ ਬਾਕੀ ਠੰਡੀ ਸੀਲਸ ਲੱਗ, ਕੋਈ ਇਦਾਂ ਦੀ ਨਹੀਂ ਵੀ ਕੋਈ ਹੈਗੀ ਕਿੱਦਾਂ ਵੀ, ਐਦਾਂ ਭਾਵੇਂ ਬਹਿ ਕੇ ਜੋ ਠੰਡੀ ਸੀਲਸ ਲੱਗ ਗਿਆ, ਤੇ ਕੋਈ ਰੱਸੀ ਨਹੀਂ ਪਾਉਣੀ, ਇਹ ਵੀ ਉਦਾਂ ਹੀ ਚੋਣੀ ਜੀ।
ਤਾਂ ਕਿੰਨੇ ਦੀ ਵੀਰੇ? ਨਹੀਂ ਸਹੀ ਲੈ ਜੀ, ਬਿਲਕੁਲ ਠੀਕ ਹੈ ਜੀ।
ਚਵਾਈ ਦੀ ਇੱਕ ਨੰਬਰ ਦੀ ਪੂਰੀ।
ਚੋਣ ਇੱਕ ਨੰਬਰ ਹੈ, ਪਸਮਾ ਇੱਕ ਪਾ ਦਿੰਦੀ।
ਤੇ ਕਿੰਨੇ ਦੀ ਵੀਰ ਜੀ? ਹਾਂ ਨਾ,
ਕਿੰਨੇ ਦੀ ਵੀਰ ਜੀ ਦੇ ਦਈਏ ਤੁਸੀਂ ਦੱਸ ਦਿਓ।
ਨਹੀਂ ਤੁਸੀਂ ਦੱਸਣਾ ਜੀ, ਜਾਇਜ਼ ਜੀ
ਅਸੀਂ ਤਾਂ ਹਾਂ ਨਾ ਛੋਟੇ ਛੋਟੇ ਭਾਅ ਜੀ, 90,000 ਦੀ ਦੇ ਦਈਏ, 90 ਦੀ,
ਦੱਸ ਦਿਓ। ਹਾਂਜੀ ਠੀਕ, ਹਾਂਜੀ ਵੀਰ ਜੀ ਮਾਨਤਾ
85 ਦੀ ਦੇ ਦਿਆਂਗੇ।
ਹਾਂਜੀ, 83 ਦੀ, ਪੂਰੇ 80 ਦੀ ਵੀਰੇ?
83 ਦੀ ਦੇ ਦਾਂਗੇ।
80 ਦੀ ਦੇ ਦੇਂਗੇ, ਹਾਂ ਨਾ
ਹਾਂ,
ਦੋ ਛੱਡੋ,
ਜੀ।
ਨਾ ਹੀ ਹੋਣੀ ਜੀ 80।
78 ਦੀ। ਹਾਂ ਨਾ, ਕੁਝ ਨਹੀਂ ਹੁੰਦਾ, ਜਾਣ ਦੋ। ਚਲੋ ਲਾ ਐਰ ਸ਼ਹਿਰ ਵੈੜਾਂ ਦੀ ਡਿਮਾਂਡ ਬਹੁਤ ਆ, ਮਿਲਦਾ ਪਸ਼ੂ ਘੱਟ ਆ। ਸੋਹਣਾ ਸੁਨੱਖੀ ਵੈੜਾ ਐ, ਉੱਪਰੋਂ ਵੀ ਸਿੱਧੀ ਸਾਦੀ ਆ। ਥਣ ਤੋਂ ਲੈ ਕੇ ਲੇਵੇ ਤੋਂ ਗੱਲ ਕਰੀਏ ਤਾਂ ਵੀਰੇ ਬਹੁਤ ਹੀ ਚੰਗੀ ਵੱਡੀ ਵੈੜ ਆ।
ਘੈਂਟ ਹੈ ਸਭ ਐ ਵਧੀਆ, ਜਿੱਦਾਂ ਕਿ ਸਾਰੇ ਵੀਡੀਓ 'ਚ ਆਖ ਦਿੰਦੇ ਆ ਕੋਕਾ ਪੀਸ, ਕੋਕਾ ਪੀਸ ਹੈ ਵੀ ਕੋਕਾ ਪੀਸ ਹੈ ਵੀ ਕੋਕਾ ਪੀਸ ਵਧੀਆ ਜੀ।
ਹਾਂ ਨਾ, 78 ਦੀ ਕੋਕਾ ਮੈਂ ਆ ਟੋਪ ਕਲਾਸ ਆ। ਕੋਈ ਵੀਰ ਦੂਰੋਂ ਚੱਲ ਕੇ ਆਊਗਾ ਤੇ ਵੀਰੇ ਤੁਸੀਂ ਪਸ਼ੂ ਨਹੀਂ ਛੱਡ ਕੇ ਜਾਂਦੇ।
ਹਾਂਜੀ ਹਾਂਜੀ
ਜਾਇਜ਼ ਰੇਟ ਆ 78 ਦੀ, ਹਨਾ ਜੀ?
ਹਾਂਜੀ, 78 ਦੀ ਦੇ ਦਾਂਗੇ।
ਠੀਕ ਆ ਜੀ। ਤੇ ਵੀਰੇ ਅਗਲੇ ਬੰਨੇ ਆ ਗਈ ਵੈੜ, ਇਹ ਵੀ ਸੂਈ ਆ ਜੀ?
ਆ ਇਹ ਵੀ ਸੂਈ ਜੀ ਆ, ਮਗਰ ਵੱਛੀ ਜੀ ਆ ਗਈ।
ਹਾਂਜੀ, ਵੱਛੀ ਵੇਖੋ ਵੀਰੇ, ਇਹ ਚੰਗੇ ਸੂਈ ਹੁੰਦੀ ਆ ਜੀ, ਵੇਖੋ
ਵੱਛੀ ਜਿਆ।
ਬਹੁਤ ਚੰਗੀ ਵੱਛੀ ਐ, ਹੁਣ ਤੋਂ ਹੀ ਕੱਦ ਕਾਠ ਖੁੱਲੇ ਵਾਲੀ ਵੱਛੀ ਜੀ।
ਬਹੁਤ ਚੰਗੀ ਲੰਮੀ ਬੇਲ, ਬਹੁਤ ਬਹੁਤ ਚੰਗਾ ਸੀਮਨ ਹੈ ਨਾ ਜੀ।
ਹਾਂਜੀ ਹਾਂਜੀ।
ਤਾਂ ਸੋਹਣੀ ਵੈੜਾ। ਤੇ ਕਿੰਨਾ ਆ ਗਿਆ ਥੱਲੇ ਬੋਲੋ ਵੀਰ ਜੀ?
ਇਹਦੇ ਕੋਲ ਜੀ 22-23 ਲੀਟਰ ਤਿਆਰ ਹੋਊਗਾ ਅੱਜ ਇਹਨੂੰ।
22 ਤੋਂ 23 ਲੀਟਰ।
ਉਦਾਂ ਬੱਬੀ ਇਹਨੂੰ ਵੀ 6-7 ਦਿਨ ਹੋ ਗਏ ਜੀ, ਹਫਤਾ ਹੋ ਗਿਆ ਸੂਈ।
ਇਹ 22 ਤੋਂ 23 ਲੀਟਰ ਆ ਜੀ।
22 ਤੋਂ 23 ਦੇ ਵਿੱਚ ਤਿਆਰ ਹੋਊਗਾ, ਜੇ ਮੈਲੇ ਤੇ ਚੱਲਣ ਡੀਆਂ ਜੇ ਦੁੱਧ ਕਰ ਦੇਗੀ 25-26 ਲੀਟਰ ਆਰਾਮ।
ਕਿਆ ਬਾਤ ਆ। ਵੇਖੋ ਵੀਰੇ ਲੇਵਾ, ਵੱਡੀ ਵੈੜ ਤਾਂ 25-26 ਲੀਟਰ ਵੀਰ ਕਹਿੰਦਾ ਦੁੱਧ ਕਰ ਦੂਗੀ। ਹੁਣ ਹੀ ਬਹੁਤ ਚੰਗਾ ਰਿਕਾਰਡ ਆ, ਖੁੱਲਾ ਲੇਵਾ ਲੱਗਿਆ, ਵੱਡੀ ਵੈੜ ਆ। ਵੇਖੋ ਵੀਰੇ ਫੇਸ ਕੁਆਲਿਟੀ, ਜਰਸੀ ਚ ਆ ਗਈ ਆ ਇਹ ਵੀ, ਸਾਹੀਵਾਲ ਤੇ ਜਰਸੀ ਆ ਗਈ ਕ੍ਰੋਸ, ਗੁਲਾਬੀ ਥਣ ਆ ਗਿਆ। ਹੁਣ ਇਸ ਟਾਈਮ ਕਿੰਨਾ ਦੱਸਿਆ ਵੀਰ ਜੀ ਦੁੱਧ ਦੇ ਥੱਲੇ?
ਇਹਦੇ ਕੋਲ ਵੀ ਜੀ 22 ਤੋਂ 23 ਦੇ ਵਿੱਚ ਤਿਆਰ ਹੋਇਆ।
22 ਤੋਂ 23 ਲੀਟਰ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ।
ਬਾਕੀ ਕੋਈ ਇਹਨੂੰ ਵੀ ਵੀਰੇ ਰੱਸੀ ਨਹੀਂ ਪਾਉਣੀ, ਕੱਖ ਨਹੀਂ ਪਾਉਣਾ, ਚੋਣ ਹੈ ਇੱਕ ਨੰਬਰ, ਪੋਲੀ ਰੂ ਵਰਗੀ ਹੋਊਗੀ, ਪਸਮਾ ਇੱਕ ਪਾਉਂਦੀ ਆ, ਉਦਾਂ ਹੀ ਚੋ ਲੈਣੀ ਹੈ।
ਅੱਛਾ ਜੀ, ਮਗਰ ਵੀ ਵੱਛੀ ਆ ਗਈ ਹਨਾ, ਬਹੁਤ ਚੰਗੀ ਵੈੜ ਆ ਵੀਰੇ।
ਮਗਰ ਵੀ ਵੱਛੀ ਆ ਗਈ ਜੀ, ਵੇਖੋ ਕਿੱਡੇ ਟੌਪ ਦੀ ਵੱਛੀ ਆ ਗਈ।
ਵੀਰੇ ਇਹ ਲੱਲੀ ਮੈਂ ਲੱਲੀ ਇੱਕ ਬਰਾਬਰ, ਸਾਰਿਆਂ ਦੀ ਫੈਂਡ ਚੰਗੀ ਆ ਨਾ।
ਇੱਕ ਬੜਾ ਸਿੰਪਲ ਸੁੰਪਲ ਸਭ ਕੁਝ ਚੰਗਾ ਹੋਊਗਾ।
ਜਰਸੀ ਆ ਗਈ ਯਾਰ, ਸ਼ਹਿਰ ਸਾਹੀਵਾਲ ਵੀ ਬਹੁਤ ਚੰਗੀਆਂ,
ਹਾਂਜੀ।
ਇਹਦਾ ਸੈਂਪਲ ਵੀ ਜ਼ਿਆਦਾ।
ਚੰਗਾ ਚੰਗਾ ਜੀ। ਮਈਆਂ ਵਰਗਾ ਦੁੱਧ ਹੁੰਦਾ ਜੀ।
ਦੁੱਧ ਮਈਆਂ ਕਹਿੰਦਾ ਚਿੱਟਾ ਜੀ।
ਤੇ ਬਾਕੀ ਵੀਰੇ ਚੈੱਕ ਕਰ ਲਓ, ਐ ਪੈਪਾਂ ਪੂਪਾਂ ਲੱਗੀਆਂ ਦੁੱਧ ਵਾਲੀਆਂ। ਵੀਰ ਜੀ ਹਾਂ ਨਾ ਕਿੰਨੇ ਦੀ ਹੁਣ ਇਹ?
ਵੀਰ ਜੀ 95,000 ਦੀ।
95 ਦੀ?
ਹਾਂਜੀ।
ਉਹ ਚੋਂ ਛੋਟ ਛੱਪਾ ਹੋਈ ਨਾ।
90 ਦੀ ਦੇ ਦਿਆਂਗੇ,
ਹਾਂ ਵੀਰੇ,
ਦੋ ਹੋਰ ਛੱਡ ਦਾਂਗੇ।
88 ਦੀ,
85 ਦੀ ਦੇ ਦਿਆਂਗੇ, 85।
85 ਦੀ, 1000 ਹੋਰ ਛੱਡ ਦਿਓ ਯਾਰ, 84 ਦੀ ਹਨਾ। ਤਾਂ ਬਾਕੀ ਵੀਰੇ ਵੈੜਾਂ ਬੇਸ਼ੱਕ ਕੈਮਰੇ ਛੋਟੀ ਲੱਗਦੀ ਹੋਵੇ, ਤੁਸੀਂ ਇੱਥੇ ਚੱਲ ਕੇ ਆਓਗੇ, ਤੁਸੀਂ ਵੈੜਾਂ ਨਹੀਂ ਛੱਡ ਕੇ ਜਾਂਦੇ।
ਲਾਣਾ ਵੇਖੋ ਲੱਗੀਆਂ ਦੁੱਧ ਵਾਲੀਆਂ।
ਆ ਵੇਖੋ ਮੇਰੀ ਹੈਡ ਜਿੱਡੀ ਜੇ, ਮੇਰੀ ਹੈਡ ਜਿੱਡੀ ਜੇ।
ਤਾਜ਼ੀਆਂ ਸੂਈਆਂ ਨੇ, ਬੋਲੇ ਤੇ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਬਿਲਕੁਲ ਫੁੱਲ ਕੱਦ ਕਾਠ ਆ ਵੀਰਿਓ ਤੇ ਖੁੱਲੇ ਲੇਵੇ ਦੀ ਮਾਲਕ ਆ। ਮਗਰ ਵੀ ਵੱਛੀ ਆ ਗਈ, ਕਿਆ ਬਾਤ ਆ ਜੀ। ਹਾਂ ਨਾ 84 ਦੀ। ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਵੈੜ,
ਤੋਹਫਾ ਆ ਗਿਆ।
ਇਹ ਤੋਹਫਾ ਹੀ ਜੇ।
ਤੋਹਫਾ ਜੀ। ਠੀਕ ਆ ਜੀ।
ਹਾਂਜੀ, ਸੂਈ ਜੇ, ਵੱਛੀ ਮਗਰ ਜੇ, ਵੱਛੀ ਲੈ ਉਹਨੇ ਇੱਥੇ ਉਹ ਵੱਛੀ ਵੱਛੀ ਤਾਜੀ ਸੂਈ ਆ, ਵੱਛੀ ਮਗਰ ਜੀ।
ਅੱਛਾ ਜੀ, ਠੀਕ ਹੈ ਜੀ। ਇਹ ਤਾਜ਼ੀ ਸੂਈ ਹੈ ਜੀ? ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੇ ਥੱਲੇ ਠੀਕ ਲੈ ਕੇ ਆਏ?
ਅਜੇ ਲਿਆਂਦੀ ਆ ਬਸ ਘੰਟਾ ਕੀ ਹੋ ਚੱਲਿਆ, ਨਵਾਲੀ ਧਵਾਲੀ ਸੂਈ।
ਅੱਛਾ ਜੀ, ਠੀਕ ਹੈ ਜੀ। ਲੈ ਵੀਰ ਜੀ,
ਅਸੀਂ ਦੁਪਹਿਰੇ ਲਿਆਂਦੀ, ਚੋ ਚੂ ਕੇ ਲਿਆਂਦੀ ਉੱਥੇ।
ਵੇਖੋ ਵੀਰੋ, ਪ੍ਰਿੰਟ ਪ੍ਰਿੰਟ ਬਹੁਤ ਆ, ਰੰਗ ਬਾਜ ਆ ਗਈ ਆ ਥੋੜੀ ਨਵਾਲਣ ਧਵਾਲਣ ਲਈ, ਕਿਵੇਂ ਵੀਰ ਨੇ ਦੱਸਿਆ, ਤਾਂ ਬਹੁਤ ਚੰਗੀ ਆ। ਆ ਵੱਛੀ ਆ ਗਈ ਵੀਰ ਜੀ।
ਆ ਵੀ ਜੀ ਵੱਛੀ ਆ ਗਈ ਜੀ ਇਹਦੇ ਮਗਰ ਵੱਛੀ, ਭਾਵੇਂ ਇਦਾਂ ਹੀ ਬਹਿ ਜਾਓ ਇਹਦੇ ਥੱਲੇ ਵੀ ਜੀ, ਹੈ ਠੰਡੀ ਸੀਲ ਲੱਗ ਗਿਆ ਜੀ।
ਕੀ ਬਾਤ ਹੈ, ਵੱਛੀ ਚੰਗੇ ਸੀਮਨ ਦੀ ਆ ਗਈ ਹੈ ਨਾ ਜੀ। ਕੀ ਬਾਤ ਹੈ ਜੀ। ਠੀਕ ਹੈ ਜੀ।
ਹਾਂਜੀ,
ਇਹਦਾ ਮੁੱਲ ਵੀਰ ਜੀ?
ਜਿੱਦਾਂ ਮਰਜ਼ੀ ਬਹਿ ਜਾਓ ਇਹਦੇ ਥੱਲੇ।
ਥਾਂ ਤੁਹਾਨੂੰ ਇਹਨੇ ਵੀ ਚੰਗਾ ਲੱਗਿਆ ਜੀ।
ਥਣ ਥੁਣ ਬਹੁਤ ਚੰਗਾ, ਚੋਣ ਦਾ ਪੋਲੀ ਰੂ ਵਰਗੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਗੁਲਾਬੀ ਥਣ ਆ ਗਿਆ ਜੀ। ਮੁੱਲ ਜੀ ਇਹਦਾ?
ਹੈ ਠੰਡੀ ਠੰਡੀ, ਕੋਈ ਰੱਸੀ ਨਹੀਂ ਪਾਉਣੀ ਇਹਨੂੰ ਵੀ।
ਠੀਕ ਹੈ ਜੀ।
ਹਾਂਜੀ, ਰੱਸੀ ਨੂੰ ਕਹਿ ਚੋ ਲੈਣੀ।
ਮੁੱਲ ਵੀਰ ਜੀ?
ਮੁੱਲ ਵੀ ਜੀ ਕਿੰਨਾ ਕੁ ਪਾ ਦਈਏ ਤੋਹਫੇ ਦਾ ਹੁਣ
ਜੀ ਅੱਜ ਹੀ ਜਾਣਦੇ ਹੋ,
ਤੁਸੀਂ ਦੱਸ ਦਿਓ।
ਕਰ ਦਿਓ, ਕਰ ਦਿਓ, ਜੈ ਜੀ ਜਾਂਦੇ।
35,000 ਦੀ ਦੇ ਦਈਏ,
ਹਾਂ ਵੀਰੇ,
32,000 ਦੇ।
30 ਦੀ ਵੀਰੇ ਜਾਂਦੇ ਹੋ। ਹਾਂ ਨਾ, 1000 ਹੋਰ ਛੱਡਿਓ, 27 ਦੀ, ਹਨਾ ਜੀ।
28,000 ਦੀ ਦੇ ਦਾਂਗੇ। ਹਾਂ ਨਾ ਜੀ, 27 ਦੀ ਦੇ ਦਾਂਗੇ। ਹਾਂਜੀ,
27 ਦਾ ਇੰਨੇ ਦਾ ਆਉਂਦਾ ਵੀ ਨਹੀਂ ਕੁਛ।
ਤਾਂ ਵੇਖੋ ਵੀਰੇ, ਆਉਂਦਾ ਕੋਈ ਨਹੀਂ, ਬਿਲਕੁਲ ਸਾਰਾ ਸਿਆਲ ਚੋਗੇ ਕੋਈ
ਮਗਰ ਵੱਛੀ
ਬਾਕੀ ਤਾਜੀ,
ਵੀਰਾ ਵੇਚ ਲੈਂਦਾ।
ਵੱਛੀ ਤਾਜੀ ਸੂਈ ਆ, ਮਗਰ
ਅਜੇ ਤਾਜੀ ਸੂਈ ਜੇ।
ਤਾਜੀ ਸੂਈ ਆ, ਤੋਕੜਾਂ ਵਾਲਾ ਰੇਟ ਆ ਵੀਰੇ ਉਹ।
ਵੱਛੀ ਬਹੁਤ ਵਧੀਆ।
ਬਾਕੀ ਚਲੋ ਕਿ ਵੀਰ ਨੇ ਥੋੜਾ ਹੀ ਸਾਂਭ ਘੱਟ ਕੀਤੀ ਆ, ਤਾਂ ਕਿਹੜਾ ਵੀਰਾ ਲੈ ਜਾਊਗਾ, ਤਾਂ ਰੇਟ ਜਮਾਂ ਹੀ ਜਾਇਜ਼ ਆ। ਬਾਕੀ ਵੀਰੇ ਸਾਰਾ ਸਿਆਲ ਚੋਗੇ ਨਾਲੇ ਰਾਜੀ ਹੋ ਜੂ, ਹਨਾ ਜੀ। ਤਾਂ ਫਿਰ ਕੋਈ ਰਕਮ ਵੱਟ ਸਕਦਾ।
ਹਾਂਜੀ ਹਾਂਜੀ,
ਬਾਕੀ ਵੀਰੇ ਸੋਹਣੀ ਵੈੜਾ
5-7 ਹਜ਼ਾਰ ਦੀ ਤੇ ਮਗਰ ਵੱਛੀ ਇਹਦੇ।
ਵੱਛੀ ਫੇਰ ਤਿਆਰ ਹੋ ਗਈ ਤੇ ਵਿੱਚ ਵੱਛੀ ਵੇਖੋ ਕਿਹੜੇ ਟੌਪ ਦੀ ਵੱਛੀ।
ਵੱਛੀ ਹੈ ਜੀ, ਬਹੁਤ ਚੰਗੀ ਹੈ। ਬਾਕੀ ਕੋਈ ਫੋਨ ਲਾ ਲੇ ਜੀ, ਮੋੜ ਦੇਣੀ, ਹਨਾ ਜੀ।
ਹਾਂਜੀ, ਨਹੀਂ ਮੋੜਦੇ ਕੋਈ ਸਾਰਿਆਂ ਦੇ ਮਾਨ ਤਾਨ ਜਿੰਨੇ ਵੀ ਕਰਨਾ ਬਸ ਤਸੱਲੀ ਕਰਕੇ ਆਪਣਾ ਖੜੇ ਕੋ ਮਾਲ 12 ਥੱਲੇ।
ਬਿਲਕੁਲ ਮਾਨਤਾਨ ਬਿਲਕੁਲ। ਤਾਂ ਵੇਖੋ ਵੀਰੇ, ਵੱਡੀਆਂ ਵੈੜਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ। ਤਾਂ ਬਾਕੀ ਤੁਸੀਂ ਇੱਥੇ ਚੱਲ ਕੇ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ ਵੀਰੇ। ਤਾਂ ਰੇਟ ਵੀ ਵੀਰ ਦਾ ਹਰੇਕ ਵੀਡੀਓ 'ਚ ਜਾਇਜ਼ ਹੁੰਦਾ, ਤੇ ਕਿੰਨੇ ਪਸ਼ੂ ਵੀ ਜਾਂਦੇ ਆ ਵੀਰੇ। ਹਰੇਕ ਪਸ਼ੂ ਦੀ ਸਿਫਤ ਬਹੁਤ ਹੁੰਦੀ ਆ, ਕਿੱਥੇ ਵੀ ਜਾਂਦਾ ਵਾ, ਜੋ ਦੱਸਦਾ ਵੀਰੇ ਉਹੀ ਨਿਕਲਦਾ, ਟੌਪ ਕਲਾਸ ਵੈੜਾਂ। ਬਾਕੀ ਵੀਰਾਂ ਨੂੰ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਵੀਰ ਜੀ ਇੱਕ ਵਾਰੀ ਐਡਰੈਸ ਦੱਸ ਦਿਓ ਜੀ ਆਪਣਾ।
ਜੀ ਨਾਮ ਬਿੱਲਾ ਮੇਰਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ,
ਨੰਬਰ 9501736536 ਨੰਬਰ ਹੈ ਜੀ।
ਠੀਕ ਹੈ ਜੀ,
ਸੈਂਸਰੋਂ ਜਗਦੇਵ ਕਲਾਂ ਰੋਡ ਤੇ ਆਪਣਾ ਡੇਰਾ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।